ਰਾਤ ਕਰੀਬ 3 ਕੁ ਵਜੇ ਰਾਹੋਂ ਰੋਡ, ਪਿੰਡ ਗਰਚਾ ਸਰਕਾਰੀ ਡਿਸਪੈਂਸਰੀ ਦੇ ਕੋਲ ਟਰੱਕ ਨੰਬਰ PB 32 E 72899, ਜਿਸ ਵਿੱਚ ਲੋਹੇ ਦੀਆਂ ਮੋਟੀਆਂ ਰਾੜਾਂ ਭਰੀਆਂ ਹੋਈਆਂ ਸਨ, ਜਿਸ ਨੂੰ ਸੋਨੂ ਵਾਸੀ ਜਲੰਧਰ ਚਲਾ ਰਿਹਾ ਸੀ, ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਜਾ ਰਿਹਾ ਸੀ। ਦੂਸਰਾ ਟਰੱਕ ਨੰਬਰ MH 04 GC 4385, ਜਿਸ ਨੂੰ ਕਿ ਗੁਰਮੇਲ ਸਿੰਘ ਚਲਾ ਰਿਹਾ ਸੀ। ਗੱਡੀ ਵਿੱਚ ਚੌਲ ਭਰੇ ਹੋਏ ਸਨ। ਤਰਨ ਤਾਰਨ ਤੋਂ ਆ ਰਹੇ ਸਨ ਤੇ ਇਹਨਾਂ ਨੇ ਕਰਨਾਲ ਜਾਣਾ ਸੀ ਕਿ ਦੋਹਾਂ ਟਰੱਕਾਂ ਦੀ ਜ਼ਬਰਦਸਤ ਟੱਕਰ ਹੋ ਗਈ ਤੇ ਗੱਡੀਆਂ ਦੇ ਪਰਖੱਚੇ ਉੱਡ ਗਏ। ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਪਹੁੰਚੀ ਤੇ ਦੋਹਾਂ ਗੱਡੀਆਂ ਦੇ ਜ਼ਖਮੀਆਂ ਨੂੰ ਨਵਾਂ ਸ਼ਹਿਰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਪਰ ਸੋਨੂ ਦੀ ਹਾਲਤ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ ਉਸ ਦੀ ਇੱਕ ਲੱਤ ਟੁੱਟ ਗਈ ਤੇ ਦੂਜੀ ਬਾਂਹ ਟੁੱਟ ਗਈ ਤੇ ਖੂਨ ਕਾਫੀ ਵਗਣ ਕਾਰਨ ਫਸਟ ਏਡ ਦੇ ਕੇ ਜਲੰਧਰ ਰੈਫਰ ਕਰ ਦਿੱਤਾ ਗਿਆ। ਗੁਰਮੇਲ ਸਿੰਘ ਦੇ ਭਰਾ ਸੁਖਵਿੰਦਰ ਸਿੰਘ ਨੇ ਕਿਹਾ ਕਿ ਲੋਹੇ ਵਾਲੀ ਰਾੜ ਵਾਲੀ ਜੋ ਗੱਡੀ ਸੀ, ਪਹਿਲੇ ਨੰਬਰ ਤੇ ਤਾਂ ਉਹ ਓਵਰਲੋਡ ਸੀ, ਜੋ ਕਿ ਸਿੱਧੀ ਆ ਕੇ ਇਸ ਗੱਡੀ ਦੇ ਵਿੱਚ ਵੱਜੀ। ਉਸ ਗੱਡੀ ਦੇ ਕਾਗਜ਼ ਵੀ ਪੂਰੇ ਨਹੀਂ ਸਨ। ਥਾਣਾ ਔੜ ਪੁਲਿਸ ਤੋਂ ਐਸਐਚਓ ਸ਼੍ਰੀ ਹਿੰਮਤ ਮਲਹੋਤਰਾ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਦੋਹਾਂ ਦਾ ਮਾਮਲਾ ਫਿਲਹਾਲ ਥਾਣੇ ਦੇ ਵਿੱਚ ਹੈ ਤੇ ਕਾਰਵਾਈ ਚੱਲ ਰਹੀ ਹੈ। ਉਧਰ ਗੁਰਮੇਲ ਸਿੰਘ ਦੇ ਭਰਾ ਸੁਖਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਰਾਜੀਨਾਮਾ ਨਹੀਂ ਕਰਾਂਗੇ, ਕਿਉਂਕਿ ਸਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਕਸੂਰ ਨਹੀਂ ਹੈ, ਬਲਕਿ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹ ਗੱਡੀਆਂ ਕਿੰਨੀ ਕਿੰਨੀ ਦੂਰ ਤੋਂ ਓਵਰਲੋਡ ਹੋ ਕੇ ਆਂਦੀਆਂ ਹਨ, ਪਰ ਇਹਨਾਂ ਨੂੰ ਨਾ ਹੀ ਕੋਈ ਰੋਕਣ ਵਾਲਾ ਹੈ ਤੇ ਨਾ ਹੀ ਕੋਈ ਰੋਕ ਰਿਹਾ ਹੈ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਐਕਸੀਡੈਂਟ ਪਿਆ ਵਾ, ਮਾਲਕ ਇਹਦਾ ਜਿਹੜਾ ਵਾ ਮੰਜੇ ਤੇ ਪਿਆ ਵਿਚਾਰਾ।
ਜ਼ੂਮ ਕਰਕੇ ਅੰਕਲ ਕਰਿਓ।
ਯਾਰ, ਬੋਲਣਾ ਜ਼ਰੂਰੀ ਆ ਤੇਰਾ? ਹਾਂਜੀ, ਤੁਹਾਡਾ ਨਾਮ ਕੀ ਆ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ?
ਹਾਂਜੀ।
ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਅਸੀਂ ਤਰਨਤਾਰਨ ਤੋਂ ਜੀ।
ਤਰਨ ਤਾਰਨ ਤੋਂ। ਇਹ ਕੀ ਗੱਲ ਕੀ ਹੋਈ ਆ?
ਇਹ ਸਾਡਾ ਭਰਾ ਗੱਡੀ ਚਲਾਉਂਦਾ ਪਿਆ ਸੀ।
ਭਰਾ ਦਾ ਨਾਮ ਕੀ ਆ?
ਗੁਰਵੇਲ ਸਿੰਘ ਜੀ।
ਓਕੇ, ਅੱਛਾ, ਹਾਂਜੀ, ਅੱਗੇ ਦੱਸੋ।
ਉਹ ਰਾਤੀਂ ਆ ਰਿਹਾ ਸੀਗਾ ਤੇ ਇਹ ਗੱਡੀਆਂ ਚਾਰ ਇਹ ਤਰਨਤਾਰਨੋਂ ਆ ਰਹੇ ਸੀ, ਕਰਨਾਲ ਜਾ ਰਹੇ ਸੀ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਨੂੰ ਜਾ ਰਹੇ ਸੀ?
ਇੱਥੇ ਚੌਲ ਭਰੇ ਸੀ। ਇਹ ਗੱਡੀਆਂ ਜਿਹੜੀਆਂ ਨਿਕਲੀਆਂ ਚਾਰ ਪੰਜ ਸਪੀਡ ਦੇ ਵਿੱਚ, ਲੋਹਾ ਭਰਿਆ ਸੀ ਇਹਨਾਂ ਨੇ। ਤੇ ਇਹ ਗੱਡੀ ਕੰਟਰੋਲ ਨਹੀਂ ਹੋਈ, ਛੋਟੀ ਗੱਡੀ, ਓਵਰਲੋਡ ਮਾਲ ਸੀ ਤੇ ਟਰਨ ਪੈਂਦਾ ਸੀ। ਉਹ ਗੱਡੀ ਸਿੱਧੀ ਆਣ ਕੇ ਵਿੱਚ ਵੱਜੀ ਆ ਤੇ
ਜਾਣੀ ਜਿਹੜੀ ਲੋਹੇ ਵਾਲੀ ਗੱਡੀ ਤੁਸੀਂ ਕਹਿ ਰਹੇ ਹੋ ਓਵਰ ਸਪੀਡ ਸੀ?
ਹਾਂਜੀ।
ਤੇ ਉਹ ਸਿੱਧੀ ਵੱਜੀ ਆ?
ਸਿੱਧੀ ਵੱਜੀ।
ਅੱਛਾ।
ਤੇ ਉਹਦਾ ਡਾਲਾ ਵੀ ਖੁੱਲ੍ਹਾ ਵਾ, ਮਾਲ ਵੀ ਓਵਰਲੋਡ ਹੈ ਜੀ। ਹੁਣ ਅਸੀਂ ਸਵੇਰ ਨੂੰ ਕਿਹਾ ਸੀ ਕਾਗਜ਼ ਫੋਟੋ ਕਰਵਾਉਣੀਆਂ ਸੀ ਤੇ ਉਹਦਾ ਕਾਗਜ਼ ਹੀ ਕੋਈ ਨਹੀਂ ਨਿਕਲਿਆ ਜੀ। ਉਹ ਸਵੇਰ ਵੀ ਮਨਾ ਕਰ ਰਿਹਾ ਜਿਹੜੇ ਇੰਸ਼ੋਰੈਂਸ ਕੰਪਨੀ ਦਾ ਸੀ।
ਅੱਛਾ, ਜਿਹੜੀ ਗੱਡੀ ਦੀ ਕੰਡੀਸ਼ਨ ਆ, ਹਾਂਜੀ, ਉਹਦੇ ਮੁਤਾਬਕ ਤੇ ਤੇ ਦੱਸੋ ਕਿ ਮਤਲਬ ਇਹਦੇ ਵਿੱਚ ਕੌਣ ਸਵਾਰ ਸੀ? ਇੱਕ ਜਣਾ ਸੀ ਕਿ ਦੋ ਜਣੇ?
ਇੱਕ ਜਣਾ ਹੈ ਜੀ, ਆ ਮਗਰੋਂ ਕੱਢਿਆ ਵਾ ਸਾਡੇ ਆ ਦੂਜੀਆਂ ਗੱਡੀਆਂ ਵਾਲਿਆਂ ਨੇ ਕੱਢਿਆ ਇੱਕ ਜਣਾ ਜੀ ਉਹਨੂੰ।
ਉਹਦੀ ਹਾਲਤ ਕਿੱਦਾਂ ਆ ਤੇ ਕਿੱਥੇ ਇਸ ਵਕਤ?
ਉਹਨੂੰ ਹਸਪੀਟਲ ਭੇਜਤਾ ਜੀ।
ਨਹੀਂ, ਉਹਦੀ ਹਾਲਤ ਕਿੱਦਾਂ ਆ?
ਹਾਲਤ ਉਹਦੀ ਜਾਣੀ ਕਿ ਲੱਤਾਂ ਤੇ ਸੱਟਾਂ ਜੀ ਉਹਦੇ ਵੀ।
ਅੱਛਾ।
ਹਾਂਜੀ।
ਤੇ ਹੁਣ ਉਹਨੂੰ ਤੁਸੀਂ ਨਵੇਂ ਸ਼ਹਿਰ ਭੇਜ ਦਿੱਤਾ?
ਹਾਂਜੀ, ਨਵੇਂ ਸ਼ਹਿਰ ਭੇਜ।
ਤੇ ਮੌਕੇ ਤੇ ਕੋਈ ਐਂਬੂਲੈਂਸ ਬੁਲਾਈ ਸੀ ਜਾਂ?
ਹਾਂਜੀ, ਹਾਂਜੀ, ਐਂਬੂਲੈਂਸ ਆਈ ਸੀ ਇੱਕ ਪੌਣੇ ਘੰਟੇ ਬਾਅਦ ਜੀ।
ਪੌਣੇ ਘੰਟੇ ਬਾਅਦ। ਕੋਈ ਪੁਲਿਸ ਰਿਪੋਰਟ ਕੀਤੀ ਜਾਂ ਨਹੀਂ?
ਗੱਡੀ ਤੇ ਟਾਈਮ ਨਾਲ ਹੀ ਆ ਗਈ, ਜਿਹੜੀਆਂ ਚਿੱਟੀਆਂ ਗੱਡੀਆਂ ਚੱਲਦੀਆਂ ਨਾ ਜੀ।
ਅੱਛਾ, ਜਿਹੜੀ ਉਹ ਸੇਵਾ ਵਾਲੀਆਂ ਘੁੰਮਦੀਆਂ।
ਉਹ ਟਾਈਮ ਨਾਲ ਹੀ ਆ ਗਈ ਤੇ ਹੈਡਰਾ ਅਜੇ ਤੱਕ ਨਹੀਂ ਪਹੁੰਚਿਆ ਜੀ, ਰਸਤਾ ਕਲੀਅਰ।
ਠੀਕ ਹੈ ਜੀ। ਤੇ ਦੂਜਾ ਡਰਾਈਵਰ ਕਿੱਥੇ, ਉਹਨਾਂ ਦਾ ਗੱਡੀ ਦਾ ਮਾਲਕ ਜਾਂ ਕੋਈ ਕਿੱਥੇ ਹੈਗੇ ਆ?
ਉਹ ਜੀ ਹੁਣ ਆਏ ਆ, ਉਹ ਥਾਣੇ ਗਏ ਸੀਗੇ।
ਅੱਛਾ।
ਤੇ ਉਹਨਾਂ ਨੂੰ ਕਿਹਾ ਸੀ ਵੀ ਪਹਿਲੋਂ ਆਪਾਂ ਰੋਡ ਕਲੀਅਰ ਕਰਵਾਈਏ, ਤੇ ਉਹ ਕਹਿੰਦੇ ਨਹੀਂ, ਅਸੀਂ ਮਾਲ ਕਲੀਅਰ ਕਰਵਾਉਣਾ ਪਹਿਲੋਂ, ਤਾਂ ਕਰਕੇ ਉਹ ਸਾਡੇ ਲਾਗੇ ਰੁਕੇ ਨਹੀਂ ਜੀ ਇੱਥੇ। ਅਸੀਂ ਤੇ ਹਾਜ਼ਰ।
ਕਿਹੜੇ ਹਸਪਤਾਲ ਆ, ਸਰਕਾਰੀ ਗਏ ਆ ਜਾਂ?
ਸਰਕਾਰੀ, ਸਰਕਾਰੀ ਜੀ।
ਨਾਮ ਕੀ ਆ?
ਸੰਨੀ ਜੀ।
ਸਨੀ, ਕਿਹੜੀ ਜਗ੍ਹਾ ਤੋਂ ਆ?
ਜਲੰਧਰ ਤੋਂ ਜੀ।
ਜਲੰਧਰ ਤੋਂ ਹੈਗੇ ਆ। ਇਹ ਜਿਹੜੀ ਗੱਡੀ ਆ ਸਰੀਏ ਨਾਲ ਲੱਦੀ ਹੋਈ ਹੈਗੀ ਆ, ਇਹ ਕੌਣ ਚਲਾ ਰਿਹਾ ਸੀ?
ਇਹ ਡਰਾਈਵਰ ਚਲਾਉਂਦਾ ਪਿਆ ਜੀ, ਸੋਨੂ ਜੀ।
ਸੋਨੂ ਕਿੱਥੇ ਦਾ ਆ?
ਇਹ ਜਲੰਧਰ ਦਾ ਜੀ, ਬਾਬਾ।
ਜਲੰਧਰ ਦਾ। ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਜੀ ਆਪਣੇ ਮੰਡੀ ਗੋਬਿੰਦਗੜ੍ਹੋਂ ਭਰ ਕੇ ਜਲੰਧਰ ਆਉਂਦਾ ਪਿਆ ਜੀ।
ਮਤਲਬ ਮੰਡੀ ਗੋਬਿੰਦਗੜ੍ਹ ਤੋਂ ਭਰ ਕੇ ਜਲੰਧਰ ਆ ਰਿਹਾ ਸੀ। ਇਹ ਹੋਇਆ ਕਿੱਦਾਂ, ਜੇ ਕੁਝ ਪਤਾ ਲੱਗਾ ਹੋਵੇ ਤੁਹਾਨੂੰ ਕੁਝ ਜਾਣ?
ਕੁਛ ਨਹੀਂ ਹੁਣ ਪਤਾ, ਹੁਣ ਲੱਗੇ ਪਏ ਆ, ਹੁਣ ਸਾਹਮਣੇ ਹੀ ਆ ਸਾਰਿਆਂ ਦੇ।
ਅੱਛਾ, ਤੇ ਉਹ ਹੁਣ ਇਸ ਵਕਤ ਜਿਹੜਾ ਡਰਾਈਵਰ ਹੈ ਇਹਦਾ, ਉਹ ਕਿੱਥੇ ਹੈਗਾ ਆ?
ਇਹ ਇਸ ਵੇਲੇ ਜੀ ਆ ਹਸਪੀਟਲ ਲੈ ਕੇ ਗਏ ਸੀ ਆਪਣਾ ਨਵਾਂ ਸ਼ਹਿਰ, ਨਵੇਂ ਸ਼ਹਿਰ ਤੋਂ ਫਿਰ ਮੁੜ ਕੇ ਜਲੰਧਰ ਉਹਨਾਂ ਨੂੰ ਭੇਜਤਾ।
ਮਤਲਬ ਰੈਫਰ ਕਰ ਦਿੱਤਾ।
ਰੈਫਰ ਕਰ।
ਕਿ ਜੇ ਤੁਹਾਨੂੰ ਪਤਾ ਕਿੰਨੀਆਂ ਕੋਈ ਸੱਟਾਂ ਸੁੱਟਾਂ ਕਿਸ ਤਰ੍ਹਾਂ ਹੈਗੀਆਂ, ਕੋਈ ਪਤਾ ਲੱਗਾ?
ਏਦਾਂ ਨਾ ਉਹਦੀ ਲੱਤ ਟੁੱਟ ਗਈ ਆ ਤੇ ਬਾਂਹ ਤੇ ਵੀ ਸੱਟਾਂ ਸੁੱਟਾਂ ਲੱਗੀਆਂ ਮਾਰੀਆਂ ਆ ਤੇ ਬਲੱਡ ਬਲੁੱਡ ਕਾਫੀ ਡਿੱਗਾ।
ਬਲੱਡ ਕਾਫੀ ਗਿਆ ਹੈਗਾ।
ਆਵੇ ਥੱਲੇ ਉਹ ਬਲੱਡ ਦੇ ਨਿਸ਼ਾਨ ਪਏ ਆ ਗੱਡੀ ਦੇ ਸਾਰੇ।
ਨਿਸ਼ਾਨ ਪਏ ਹੈਗੇ।
ਇਹ ਮਾਲ ਤੇ ਸਰਵੇ ਹੋਊਗਾ ਨਾ ਸਾਡੀ ਗੱਡੀ ਕਲੇਮ ਤੇ, ਮਾਲ ਇੰਪੋਰਟ ਦਾ ਜੀ।
ਜਿਹੜਾ ਮਾਲ ਆ, ਤੁਸੀਂ ਇਹ ਪਲਟੀ ਕਰ ਲਓ।
ਨਹੀਂ, ਇਹ ਨਹੀਂ, ਸਾਡੀ ਆਹ ਗੱਡੀ ਹੈ ਜੀ।
ਅੱਛਾ।
ਇਹ ਦੂਸਰੀ ਹੈ ਜੀ।
ਕਿਹੜੀ?
ਆਹ ਜਿਹੜੀ ਗੱਡੀ ਆ, ਦੂਸਰੀ ਧਿਰ ਦੀ ਆ। ਅੱਛਾ। ਹੁਣ ਇਹ ਕੰਮ ਇੰਸ਼ੋਰੈਂਸ ਲੈਣੀ ਆ ਅਸੀਂ ਜੀ।
ਠੀਕ
ਆ।
ਮਾਲ ਤੇ
ਤੁਸੀਂ ਸਰ ਫੋਟੋਆਂ ਲੈ ਲਓ, ਗੱਡੀ ਦਾ ਕੋਈ ਰਸਤਾ ਤੇ
ਉਹ ਹੈਡਰਾ ਆਉਂਦਾ ਪਿੱਛੇ ਸਵੇਰ ਦਾ ਫੋਨ ਕੀਤਾ। ਇੰਸ਼ੋਰੈਂਸ ਵਾਲੇ ਵੀ ਆ ਰਹੇ, ਪਰ ਪੇਪਰ ਚਾਹੀਦੇ ਆ।
ਮਤਲਬ ਸਾਫ਼ ਕਰਾਉਣਾ ਹੀ ਆ।
ਹਾਂਜੀ, ਹੁਣ ਪੇਪਰ ਵੀ।
ਕੀ ਚਾਹਨੇ ਗੱਡੀ ਬਾਰੇ, ਕੀ ਕਰਦੇ ਆ?
ਆਹ ਓਵਰਲੋਡ ਪਾਉਂਦੇ ਆ, ਡਾਲੇ ਖੁੱਲੇ ਰੱਖਦੇ ਆ।
ਹਾਂ।
ਤੇ ਇਹ ਮਾਡਲ ਦੀਆਂ ਗੱਡੀਆਂ ਸਾਡੀਆਂ ਤੇ ਗੱਡੀਆਂ 10 ਸਾਲ ਪੁਰਾਣੀਆਂ ਹੋ ਜਾਂਦੀਆਂ।
ਤੁਹਾਡਾ ਉਹ ਸਾਹਮਣੇ ਵਾਲੀ ਗੱਡੀ ਆ
10 ਸਾਲ ਪੁਰਾਣੀਆਂ ਗੱਡੀਆਂ ਸਾਡੀਆਂ ਬੰਬੇ ਦਿੱਲੀ ਵੜਨ ਨਹੀਂ ਦਿੰਦੇ।
ਹਾਂ।
ਤੇ ਆਹ ਸਰਕਾਰਾਂ ਬੰਦ ਕਰਦੀਆਂ ਨਹੀਂ। ਇਹ ਮਾਡਲ ਕਿਹੜਾ, ਨੰਬਰ ਕਿਹੜਾ ਵਾ, ਅੱਗੇ ਕੋਈ ਦੀਂਹਦਾ ਹੀ ਨਹੀਂ। ਨੰਬਰ ਬੰਦ ਕਰਕੇ ਲਈ
ਕੈਮਰਾ ਮਾਰ ਕੇ ਦਿਖਾਓ ਨਾਲ।
ਤੇ ਵੇਖੋ ਕਿੰਨਾ ਡਾਲਾ ਖੁੱਲਾ ਵਾ, ਕਿੰਨੇ ਬੈਰੀਅਰ ਪਾਰ ਕੀਤੇ, ਕਿੰਨੇ ਨਾਕੇ ਪਾਰ ਕੀਤੇ, ਕਿੰਨੇ ਚੈੱਕ ਆਪਣੇ ਪੋਸਟ ਬੰਦੇ ਆ।
ਹਾਂ।
ਕੋਈ ਰੋਕਣ ਵਾਲਾ ਨਹੀਂ ਜੀ। ਸਾਡੇ ਹੁਣ ਬੰਦਿਆਂ ਦੇ ਵੇਖੋ ਕੋਈ ਵੀ ਕਾਗਜ਼ ਘੱਟ ਆ, ਕਿੰਨੇ ਬੈਰੀਅਰ ਅਸੀਂ ਪਾਰ ਕਰਦੇ ਬੰਬੇ ਤੱਕ।
ਤੁਹਾਡਾ ਕਹਿਣ ਦਾ ਮਤਲਬ ਕਿ ਇਹ ਜਿਹੜਾ ਓਵਰਲੋਡ ਹੈਗਾ।
ਹਾਂਜੀ, ਇਹ ਬੰਦ ਹੋਣਾ ਚਾਹੀਦਾ ਜੀ। ਜੇ ਸਾਡੇ 'ਚ ਕਮੀ ਆ, ਸਾਡੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਜੇ ਸਾਡੀ ਗੱਡੀ 'ਚ ਕੋਈ ਵੀ ਕਮੀ ਆ, ਕਾਰਵਾਈ ਹੋਣੀ ਚਾਹੀਦੀ ਆ। ਤੇ ਜੇ ਇਹਨਾਂ ਦੀ ਕਮੀ ਆ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ, ਅਗਾਂਹ ਇਹੋ ਜਿਹੇ ਐਕਸੀਡੈਂਟ ਨਾ ਹੋਣ।
ਤੁਸੀਂ ਚਾਹੁੰਦੇ ਹੋ ਕਿ ਕਾਰਵਾਈ ਇਹ ਕੀਤੀ ਜਾਵੇ?
ਬਿਲਕੁਲ ਹੋਣੀ ਚਾਹੀਦੀ ਆ ਜੀ।
ਜਿਹਦਾ ਕਸੂਰ ਆ ਉਹਨੂੰ ਸਜ਼ਾ ਬਿਲਕੁਲ ਮਿਲੀ ਜਾਵੇ।
ਸਜ਼ਾ ਬਿਲਕੁਲ ਬਣਦੀ।
ਠੀਕ ਹੈ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਇਕਬਾਲ ਸਿੰਘ।
ਇਹ ਕਿਹੜੇ ਮਹਿਕਮੇ ਵਿੱਚੋਂ?
SSF ਜੀ, ਪੰਜਾਬ ਪੁਲਿਸ।
ਸੜਕ ਸੁਰੱਖਿਆ।
ਹਾਂਜੀ, ਸੜਕ ਸੁਰੱਖਿਆ ਫੋਰਸ।
ਫੋਰਸ ਦੇ ਵਿੱਚ ਆ।
ਹਾਂਜੀ।
ਇਹ ਜਦੋਂ ਸੂਚਨਾ ਮਿਲੀ ਆ, ਚਲੋ ਖੈਰ ਤੁਸੀਂ ਤੇ ਹੁਣ ਆਏ ਆ, ਉਹ ਡਿਊਟੀ ਬਦਲ ਗਏ, ਉਹਨਾਂ ਨੇ ਤੁਹਾਨੂੰ ਕੀ ਦੱਸਿਆ ਕਿ ਕਿੱਦਾਂ ਕਿੱਦਾਂ ਹੋਇਆ ਸੀ?
ਹਾਂਜੀ ਸਰ, ਉਹ ਨਾਈਟ ਸ਼ਿਫਟ ਦੇ ਸੀਗੇ ਜੀ ਤੇ ਉਹਨਾਂ ਨੇ ਰਾਤ 3 ਕੁ ਵਜੇ ਦੱਸਦੇ ਵੀ ਐਕਸੀਡੈਂਟ ਹੋਇਆ ਜੀ ਤੇ ਉਹਨਾਂ ਨੂੰ ਕੰਟਰੋਲ ਰੂਮ ਤੋਂ ਕਾਲ ਆਈ ਸੀ ਤੇ ਉਹ 10-12 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀਗੇ ਜੀ।
ਤੇ ਪਹੁੰਚ ਗਏ ਸੀ?
ਹਾਂਜੀ, ਹਾਂਜੀ।
ਹਾਂ, ਤੇ
ਉਹਨਾਂ ਨੇ ਆ ਕੇ ਜੀ ਜਿਹੜੇ ਜ਼ਖਮੀ ਹੋਏ ਹਸਪਤਾਲ ਪਹੁੰਚਾਇਆ ਜੀ ਉਹਨਾਂ ਨੂੰ।
ਅੱਛਾ, ਤੇ ਹੁਣ ਤੁਸੀਂ ਇੱਥੇ ਕਿਹੜੀ ਡਿਊਟੀ ਕਰ ਰਹੇ ਹੋ ਇਸ ਟਾਈਮ?
ਇਸ ਟਾਈਮ ਜੀ ਰੋਡ ਕਲੀਅਰ ਕਰਵਾਉਣਾ ਜੀ ਤੇ ਉਹ ਕ੍ਰੇਨ ਨੂੰ ਫੋਨ ਕੀਤਾ ਹੋਇਆ ਜੀ।
ਮਤਲਬ ਰੋਡ ਕਾਫੀ ਜਾਮ ਹੋ ਗਿਆ?
ਹਾਂਜੀ, ਹਾਂਜੀ, ਉਹ ਥੋੜਾ ਜਿਹਾ ਗੱਡੀ ਸਾਈਡ ਤੇ ਕਰਵਾ ਕੇ ਜੀ ਵੀ ਆਵਾਜਾਈ 'ਚ ਕੋਈ ਦਿੱਕਤ ਨਾ ਆਵੇ।
ਠੀਕ ਹੈ।
ਸੰਗਲ ਦਾ ਖੁੱਲ ਗਿਆ। ਚੱਕੋ ਕੀ ਮਗਰੋਂ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।